ਨੇ ਗਨੀ ਤੂੰ ਸਾਨੂੰ ਉਸਲਾ ਦੇਣਾ ਸਾਨੂੰ ਉਸਲਾ ਦੇਣਾ ਤੂੰ ਇਦਾਂ ਨਾ ਕਰੋ ਤੂੰ ਸਾਡਾ ਸਾਡੀ ਔਖੀ ਘੜੀ ਚਾਜੋ ਸਭ ਮਾਂ ਬਾਲ ਕਰੀਓ ਅਰਦਾਸ ਕਰੋ ਤੂੰ ਇਸ ਪਾਸ ਅਰਦਾਸ ਕਰੋ ਤੂੰ ਸਾਡੀ ਬਾਹ ਮੜਦਾ ਹੋ ਫੁੱਟਬਾਲ ਬੋਤਨਵਾਤਾਂ ਤੇ ਤੁਸੀਂ ਔਖੀ ਘੜੀ ਚਾਹੀਏ ਅਜ ਨਾਲ ਅਨੁਵਸਤੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ ਸਾਡੀ ਤੁਹਾਡੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇਤ ਅਸੀਂ ਲਈਦੇ ਜਿਵੇਂ ਨਾਲਾ ਜਾਂ ਆਪਣੇ ਸਾਡੇ ਭਰਾ ਨੇ ਸਾਡੇ ਤਵਾਰ ਨੇ ਹਾਂਜੀ ਹਾਂਜੀ ਸਾਡਾ ਇਹ ਨਾਲਾ ਗੰਦੀ ਬਹੁਤ ਸੰਕਟ ਬਹੁਤ ਸੰਕਟ ਬਹੁਤ ਜ਼ਿਆਦਾ ਬਹੁਤ ਵੱਡੇ ਸੰਕਟ ਸਾਡੇ ਕੋਲ 1 ਕਿਲੋ ਚਾਵਲ ਦੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਸਭ ਡੁੱਬ ਗਿਆ ਹਾਸੀ ਡੁੱਬ ਗਈ ਸਾਡੀ ਲੱਗੇ ਆਂ ਲੋਕਾਂ ਨਾਲ ਖੜ ਗਏ ਅਸੀਂ ਲੱਗੇ ਆਂ ਲੋਕਾਂ ਨਾਲ ਖੜ ਗਏ ਆਂ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਕੋਈ ਉਹ ਦੀ ਬੇਨਤੀ ਹੈ ਬੇਦਵਿਸ਼ਵਾਸ ਆ ਕਿ ਸਾਡੀ ਜਦੋਂ ਵਾਂ ਫੜਨੀ ਪ੍ਰਮਾਤਮਾ ਨੇ ਫੜ ਲਈ ਉਹਦੀ ਕਿਸ ਪੌੜੀ ਹੋਲ ਕਿਤੇ ਨਹੀਂ ਹੁੰਦੀ ਤੁਸੀਂ ਪ੍ਰਮਾਤਮਾ ਦੇ ਘਰੋਂ ਆਏ ਹੋ ਗੁਰੂ ਅੰਦਾਸ ਜੀ ਦੇ ਘਰੋਂ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਾਦਾ ਸੱਚੇ ਪਾਤਸ਼ਾਹ ਇਹਨਾਂ ਦੀ ਬੰਦ ਸਾਡੇ ਮਨ ਨੂੰ ਤਸੱਲੀ ਹੋ ਐਸੀ ਹੋਣੀ ਅਰਦਾਸ ਕਰਕੇ ਇਸ ਦੀ ਅਰਦਾਸ ਕਰਦੇ ਆਂ ਹਾਂ ਦਾਦਾ ਇੱਥੇ ਖੜ ਕੇ ਕਰਦੋਗੇ ਤਸਦੀ ਦੇ ਸਾਨੂੰ ਉਹ ਦਾ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਾਦਾ ਜੀ ਤੱਕ ਪਹੁੰਚ ਗਈ ਸੱਚੇ ਪਾਤਸ਼ਾਹ ਟਾਲਦੇ ਹਾਂ ਹਾਂ ਜੀ जय श्री महाप्रभु श्री राधानाथ प्यारे साईं मेरे साईं की कृपा से सब पापकन जो पीर है सब के बाहर किरदार का कर दे वाहे गुरु वाहे गुरु सारे दुकान और क्या लो जो जात पाछा दिन संत खुदा नाम संत तेरा नाम पाठ पैर अरब जय सत्यान रोटी का प्रथम रोमी का मुकाबो सतो लिथामे बैठावो दास आत्मित तो भगती तो लावो ताती बावो न लगे पारबन सर कुमारे तो राम काल दुख लगे न भाई जी पंजाब वास बहुत वो कवता है इस वे पड़ी हुई है साथी के पावन प्रकरण संति रूप में अरदास है सामान गुरु रामदास जी महाराज ਆਹ ਜਿਹੜਾ ਜਿੱਤਦਾ ਦੇ ਕਾਰਨ ਜੇ ਪੰਜਾਬ ਬਾਤਾਂ ਦੇ ਕਰਤੇ ਨੇ ਪਰਿਆਪਤ ਕਰਦੇ ਹਾਂ ਤਾਂ ਇਹ ਜਿੱਤ ਦਾ ਖਿਨਚਾ ਹੈ ਇਹ ਤੇ ਪਰ ਪਾਉਂਦਾ ਹੈ